ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਸੁਲਤਾਨਵਿੰਡ ਰੋਡ ਦੇ ਨਾਲ ਲੱਗਦੇ ਸੌਟੀ ਸੜਕ ਤੇ ਕੁਝ ਨੌਜਵਾਨਾਂ ਦੇ ਵੱਲੋਂ ਖੋਹ ਕੀਤੀ ਜਾਂਦੀ ਹੈ, ਜਿਹਦੀ ਕਿ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਤਾਂ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਕੇ ਅੱਜ ਉਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਤਾਂ ਸਾਡੇ ਨਾਲ ਨੇ ਥਾਣਾ ਬੀੜਵੇਂ ਦੇ ਐਸਐਚਓ ਸਰਦਾਰ ਸੁਖਬੀਰ ਸਿੰਘ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹਦੇ 'ਚ ਤੇਰਾਂ ਤਰੀਕ ਨੂੰ ਇੱਥੇ ਸੌਫਟੀ ਰੋਡ ਤੇ ਇੱਕ ਵਾਰਦਾਤ ਹੋਈ ਸੀ, ਜਿਹਦੇ 'ਚ ਇੱਕ ਲੜਕਾ ਸੀਗਾ, ਉਹ ਜਾ ਰਿਹਾ ਸੀ ਪੈਦਲ ਤੇ ਉਹਦੇ ਪਿੱਛੋਂ ਦੋ ਨੌਜਵਾਨ ਤੇ ਨੌਜਵਾਨ ਆਏ ਆ ਬਾਈਕ ਤੇ, ਉਹ ਦੋਵੇਂ ਜਿਹੜੇ ਉੱਥੇ ਖੋਹ ਕਰਕੇ ਲੈ ਗਏ ਸੀ, ਉਹਦਾ ਮੋਬਾਈਲ ਸਨੈਚ ਕਰਕੇ ਲੈ ਗਏ ਸੀ। ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜਾ ਸਾਇੰਟੀਫਿਕਲੀ ਆਧਾਰ ਤੇ ਜਿਹੜਾ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਕੱਲ੍ਹ ਲੇਟ ਨਾਈਟ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਤਾਂ ਸਰ, ਨੌਜਵਾਨ ਕਿੱਥੋਂ ਆਇਆ ਸੀ ਜੀ?
ਇਹ ਦੋਵੇਂ ਨੌਜਵਾਨ ਜੀ ਮਕਬੂਲਪੁਰੇ ਤੋਂ ਬਿਲੋਂਗ ਕਰਦੇ ਸੀ ਤੇ ਉੱਥੋਂ ਨਸ਼ਾ ਕਰਨ ਦੇ ਆਦੀ ਸੀ ਤੇ ਲੁੱਟਾਂ ਖੋਹਾਂ ਕਰਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਸੀ।
ਜਿਹੜੇ ਨੌਜਵਾਨ ਦਾ ਮੋਬਾਈਲ ਫੋਨ ਖੋਹ ਕੀਤਾ ਗਿਆ, ਉਹ ਕਿੱਥੋਂ ਆਇਆ ਸੀ ਜੀ amritsar ਦੇ ਵਿੱਚ?
ਉਹ ਇੱਥੇ ਕਿਸੇ ਕੰਪਨੀ 'ਚ ਜੌਬ ਕਰਦਾ ਜੀ, ਅਦਰ ਸਟੇਟ ਦਾ ਹੈ, ਇੱਥੇ ਕੰਪਨੀ 'ਚ ਜੌਬ ਕਰਦਾ। ਉਹ ਵਾਕ ਕਰ ਰਿਹਾ ਸੀ ਤੇ ਉਦੋਂ ਉਹਨੂੰ ਸਨੈਚ ਕਰਕੇ ਲੈ ਗਏ ਸੀ।
ਤਾਂ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜੀ ਇਹਨਾਂ ਦੀ?
ਹਾਂਜੀ, ਤਸਵੀਰ ਵੀ ਸਾਹਮਣੇ ਆਈ ਸੀ, ਉਸੇ ਨੂੰ ਆਧਾਰ ਬਣਾ ਕੇ ਫਿਰ ਅੱਗੇ ਜਿਹੜਾ ਟੈਕਨੀਕਲੀ ਰਿਪੋਰਟ ਲੈ ਕੇ ਤੇ ਫਿਰ ਸਾਰਾ ਅਹ, ਕੀਤਾ ਗਿਆ ਸੀ।
ਤਾਂ ਸਰ, ਕਿੰਨਾ ਕੁ ਸਮਾਂ ਲੱਗਾ ਜੀ ਇਹਦੇ ਵਿੱਚ ਕੇਸ ਟਰੇਸ ਕਰਨ ਨੂੰ?
ਇਹ ਹਾਰਡਲੀ ਦੋ ਦਿਨ ਲੱਗੇ ਸੀ। ਹਾਂ, ਦੋ ਦਿਨਾਂ 'ਚ ਸਾਰਾ ਕਰੈਕ ਕਰ ਲਿਆ ਸੀਗਾ ਤੇ ਫਿਰ ਦੋਸ਼ੀ ਗ੍ਰਿਫਤਾਰ ਕਰ ਲਏ।
ਜੇਕਰ ਅਸੀਂ ਗੱਲ ਕਰੀਏ ਜਿਹੜੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਖੋਹ ਦਾ ਪਰਚਾ ਦਰਜ ਹੈ ਜਾਂ ਫਿਰ ਕੀ ਕਰਦੇ ਨੇ ਨੌਜਵਾਨ ਇਹ ਜਿਹੜੇ ਵਾਰਦਾਤਾਂ ਕਰ ਰਹੇ ਨੇ ਦੇਰ ਰਾਤ?
ਇਹਨਾਂ ਨੂੰ ਲੇਟ ਨਾਈਟ ਅਰੈਸਟ ਕੀਤਾ ਸੀਗਾ, ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਹੁਣ ਥੋਰਲੀ ਇਨਵੈਸਟੀਗੇਟ ਕਰਕੇ ਜਿਹੜੇ ਪਿਛਲੀਆਂ ਜਿਹੜੀਆਂ ਵਾਰਦਾਤਾਂ ਕੀਤੀਆਂ ਉਹ ਟ੍ਰੇਸ ਕੀਤੀਆਂ ਜਾਣਗੀਆਂ।
ਤੇ ਸਰ, ਜਿਹੜੇ ਮੋਟਰਸਾਈਕਲ ਇਹਨਾਂ ਦੇ ਉੱਪਰ ਜਿਹੜੀ ਖੋਹ ਕੀਤੀ ਜਾ ਰਹੀ ਹੈ ਲਗਾਤਾਰ, ਉਹ ਮੋਟਰਸਾਈਕਲ ਦਾ ਪਤਾ ਲੱਗਾ ਜੀ ਕਿਹਦਾ ਹੈ?
ਹਾਂਜੀ, ਉਹ ਮੋਟਰਸਾਈਕਲ ਵੀ ਅਸੀਂ ਕਰ ਲਿਆ, ਰਾਉਂਡ ਅਪ ਕਰ ਲਿਆ ਤੇ ਉਹ ਹੁਣ ਲੇਟਰ ਔਨ ਜਿਹੜਾ ਹੈਗਾ ਮੋਟਰਸਾਈਕਲ ਦਾ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹਨਾਂ ਨੇ ਕਿੱਥੋਂ ਚੋਰੀ ਕੀਤਾ ਜਾਂ ਖੋਹਿਆ।
ਹੂੰ ਹੂੰ। ਤਾਂ ਉਹ ਵੀ ਚੋਰੀ ਦਾ ਹੀ ਹੈ ਜੀ ਮੋਟਰਸਾਈਕਲ, ਜਿੱਥੇ ਲਗਾਤਾਰ ਖੋਹ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ?
ਹਾਂਜੀ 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 ਕੀਤਾ ਜਾ ਰਿਹਾ।
ਤਾਂ ਪਤਾ ਲੱਗਾ ਕਿ ਮੋਟਰਸਾਈਕਲ ਕਿੱਥੋਂ ਇਹਨਾਂ ਦੇ ਵੱਲੋਂ ਚੁੱਕਿਆ ਗਿਆ?
ਇਨਵੈਸਟੀਗੇਟ ਕੀਤਾ ਜਾ ਰਿਹਾ ਜੀ। ਹਾਂ, ਹੁਣ ਰਿਮਾਂਡ ਇਸੇ ਕਰਕੇ ਲਿਆ, ਸਾਰਾ ਥੋਰਲੀ ਕਰਕੇ ਸਾਰਾ ਤੇ ਸਾਰੀ ਚੀਜ਼ ਕਲੀਅਰ ਕੀਤੀ ਜਾਊਗੀ।
ਲਗਾਤਾਰ ਇਹਨਾਂ ਨੌਜਵਾਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਕਿੱਥੇ ਕਿੱਥੇ ਇਹਨਾਂ ਦੇ ਵੱਲੋਂ ਖੋਹਾਂ ਜਿਹੜੀਆਂ ਕੀਤੀਆਂ ਗਈਆਂ ਨੇ?
ਬਿਲਕੁਲ ਜੀ ਬਿਲਕੁਲ, ਸਾਰੀਆਂ ਵਾਰਦਾਤਾਂ ਟ੍ਰੇਸ ਕੀਤੀਆਂ ਜਾਣਗੀਆਂ, ਮੋਬਾਈਲ ਰਿਕਵਰ ਕੀਤੇ ਜਾਣਗੇ, ਜਿਹੜੇ ਮੁਦਈ ਆ ਉਹਨਾਂ ਨੂੰ ਮੋੜੇ ਜਾਣਗੇ।
ਤੇ ਜੇਕਰ ਹੋਰ ਕੋਈ ਸਾਹਮਣੇ ਆਉਂਦਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੇ।
ਜੀ।
ਹਾਂ, ਤੁਸੀਂ ਵੇਖਿਆ ਕਿ ਥਾਣਾ ਸੁਖਬੀਰ ਸਿੰਘ ਦੇ ਥਾਣਾ ਬੀੜਵੇਂ ਦੇ ਐਸਐਚਓ ਸਰਦਾਰ ਸੁਖਬੀਰ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੇ ਨੌਜਵਾਨ ਨੇ ਉਹ ਵਾਰਦਾਤਾਂ ਕਰਦੇ ਪਏ ਸੀ। ਤਾਂ ਜਦੋਂ ਉਹਨਾਂ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਬੰਦ ਗ੍ਰਿਫਤਾਰ ਕਰ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.